ਸਾਹਮਣੇ ਜਿਹੜਾ ਸਾਡੇ ਸੁਖਬੀਰ ਬਾਦਲ ਜੀ ਜਿਹੜਾ ਉਹ ਰੈਲੀ ਕਰ ਰਹੇ ਆ, ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਕਿਸ ਟਾਈਮ ਇਦਾਂ ਦਾ ਹੁੰਦਾ ਸੀ ਕਿ ਅਕਾਲੀ ਦਲ ਦੀ ਰੈਲੀ ਦੇ ਵਿੱਚ ਜਿਹੜਾ ਪੈਰ ਰੱਖਣ ਨੂੰ ਜਿਹੜਾ ਉਹ ਥਾਂ ਨਹੀਂ ਹੁੰਦਾ ਸੀ, ਖਾਲੀ ਜਿਹੜਾ ਨਜ਼ਰ ਜਿਹੜਾ ਉਹ ਸਾਰਾ ਏਰੀਆ ਜਿਹੜਾ ਉਹ ਆ ਰਿਹਾ ਵਾ। ਦੋਸਤੋ, ਇਸ ਟਾਈਮ ਅਸੀਂ ਜਿਹੜਾ ਤਰਨ ਤਾਰਨ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅਕਾਲੀ ਦਲ ਵੱਲੋਂ ਇੱਕ ਰੈਲੀ ਕੀਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਇਸ ਸਾਈਡ ਜਿਹੜਾ ਚਾਹ ਪਾਣੀ ਦਾ ਪ੍ਰੋਗਰਾਮ ਜਿਹੜਾ ਕੀਤਾ ਗਿਆ ਵਾ। ਕਿਸ ਤਰ੍ਹਾਂ ਅਕਾਲੀ ਦਲ ਦੀ ਰੈਲੀ ਦੇ ਵਿੱਚ ਸਾਰਾ ਪ੍ਰੋਗਰਾਮ ਕੀਤਾ ਜਾ ਰਿਹਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸਾਹਮਣੇ ਜਿਹੜਾ ਸਾਡੇ ਸੁਖਬੀਰ ਬਾਦਲ ਜੀ ਜਿਹੜਾ ਉਹ ਰੈਲੀ ਕਰ ਰਹੇ ਆ, ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਕਿਸ ਟਾਈਮ ਇਦਾਂ ਦਾ ਹੁੰਦਾ ਸੀ ਕਿ ਅਕਾਲੀ ਦਲ ਦੀ ਰੈਲੀ ਦੇ ਵਿੱਚ ਜਿਹੜਾ ਪੈਰ ਰੱਖਣ ਨੂੰ ਜਿਹੜਾ ਉਹ ਥਾਂ ਨਹੀਂ ਹੁੰਦਾ ਸੀ, ਪਰ ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਇਕੱਠ ਵੀ ਬਹੁਤ ਜਿਹੜਾ ਉਹ ਘੱਟ ਨਜ਼ਰ ਆ ਰਿਹਾ, ਪੂਰਾ ਜਿਹੜਾ ਉਹ ਖਾਲੀ ਜਿਹੜਾ ਨਜ਼ਰ ਜਿਹੜਾ ਉਹ ਸਾਰਾ ਏਰੀਆ ਜਿਹੜਾ ਉਹ ਆ ਰਿਹਾ ਵਾ। ਸਿਰਫ ਘੱਟ ਤਾਦਾਦ ਦੇ ਵਿੱਚ ਹੀ ਜਿਹੜੇ ਲੋਕ ਇੱਥੇ ਨਜ਼ਰ ਆ ਰਿਹਾ। ਝੰਡੇ ਵੀ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ। ਪੂਰਾ ਜਿਹੜਾ ਅਕਾਲੀ ਦਲ ਦੀ ਜਿਹੜੀ ਤਰਨ ਤਾਰਨ ਦੇ ਵਿੱਚ ਰੈਲੀ ਕੀਤੀ ਜਾ ਰਹੀ ਹੈ, ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਕਿਸ ਤਰ੍ਹਾਂ ਪਹਿਲਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਸੀ ਅਕਾਲੀ ਦਲ ਦੇ ਟਾਈਮ, ਪੈਰ ਰੱਖਣ ਨੂੰ ਜਿਹੜੀ ਜਗ੍ਹਾ ਨਹੀਂ ਹੁੰਦੀ ਸੀ, ਪਰ ਹੁਣ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਬਹੁਤ ਹੀ ਘੱਟ ਤਾਦਾਦ ਦੇ ਵਿੱਚ ਲੋਕ ਜਿਹੜੇ ਇੱਥੇ ਨਜ਼ਰ ਆ ਰਹੇ ਆ। ਸਾਹਮਣੇ ਜਿਹੜਾ ਸਾਡੇ ਸੁਖਬੀਰ ਬਾਦਲ ਜੀ ਜਿਹੜਾ ਉਹ ਰੈਲੀ ਕਰ ਰਹੇ ਆ, ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਕਿਸ ਟਾਈਮ ਇਦਾਂ ਦਾ ਹੁੰਦਾ ਸੀ ਕਿ ਅਕਾਲੀ ਦਲ ਦੀ ਰੈਲੀ ਦੇ ਵਿੱਚ ਜਿਹੜਾ ਪੈਰ ਰੱਖਣ ਨੂੰ ਜਿਹੜਾ ਉਹ ਥਾਂ ਨਹੀਂ ਹੁੰਦਾ ਸੀ, ਖਾਲੀ ਜਿਹੜਾ ਨਜ਼ਰ ਜਿਹੜਾ ਉਹ ਸਾਰਾ ਏਰੀਆ ਜਿਹੜਾ ਉਹ ਆ ਰਿਹਾ ਵਾ। ਦੋਸਤੋ, ਇਸ ਟਾਈਮ ਅਸੀਂ ਜਿਹੜਾ ਤਰਨ ਤਾਰਨ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅਕਾਲੀ ਦਲ ਵੱਲੋਂ ਇੱਕ ਰੈਲੀ ਕੀਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਇਸ ਸਾਈਡ ਜਿਹੜਾ ਚਾਹ ਪਾਣੀ ਦਾ ਪ੍ਰੋਗਰਾਮ ਜਿਹੜਾ ਕੀਤਾ ਗਿਆ ਵਾ। ਕਿਸ ਤਰ੍ਹਾਂ ਅਕਾਲੀ ਦਲ ਦੀ ਰੈਲੀ ਦੇ ਵਿੱਚ ਸਾਰਾ ਪ੍ਰੋਗਰਾਮ ਕੀਤਾ ਜਾ ਰਿਹਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸਾਹਮਣੇ ਜਿਹੜਾ ਸਾਡੇ ਸੁਖਬੀਰ ਬਾਦਲ ਜੀ ਜਿਹੜਾ ਉਹ ਰੈਲੀ ਕਰ ਰਹੇ ਆ, ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਕਿਸ ਟਾਈਮ ਇਦਾਂ ਦਾ ਹੁੰਦਾ ਸੀ ਕਿ ਅਕਾਲੀ ਦਲ ਦੀ ਰੈਲੀ ਦੇ ਵਿੱਚ ਜਿਹੜਾ ਪੈਰ ਰੱਖਣ ਨੂੰ ਜਿਹੜਾ ਉਹ ਥਾਂ ਨਹੀਂ ਹੁੰਦਾ ਸੀ, ਪਰ ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਇਕੱਠ ਵੀ ਬਹੁਤ ਜਿਹੜਾ ਉਹ ਘੱਟ ਨਜ਼ਰ ਆ ਰਿਹਾ, ਪੂਰਾ ਜਿਹੜਾ ਉਹ ਖਾਲੀ ਜਿਹੜਾ ਨਜ਼ਰ ਜਿਹੜਾ ਉਹ ਸਾਰਾ ਏਰੀਆ ਜਿਹੜਾ ਉਹ ਆ ਰਿਹਾ ਵਾ। ਸਿਰਫ ਘੱਟ ਤਾਦਾਦ ਦੇ ਵਿੱਚ ਹੀ ਜਿਹੜੇ ਲੋਕ ਇੱਥੇ ਨਜ਼ਰ ਆ ਰਿਹਾ। ਝੰਡੇ ਵੀ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ। ਪੂਰਾ ਜਿਹੜਾ ਅਕਾਲੀ ਦਲ ਦੀ ਜਿਹੜੀ ਤਰਨ ਤਾਰਨ ਦੇ ਵਿੱਚ ਰੈਲੀ ਕੀਤੀ ਜਾ ਰਹੀ ਹੈ, ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਕਿਸ ਤਰ੍ਹਾਂ ਪਹਿਲਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਸੀ ਅਕਾਲੀ ਦਲ ਦੇ ਟਾਈਮ, ਪੈਰ ਰੱਖਣ ਨੂੰ ਜਿਹੜੀ ਜਗ੍ਹਾ ਨਹੀਂ ਹੁੰਦੀ ਸੀ, ਪਰ ਹੁਣ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਬਹੁਤ ਹੀ ਘੱਟ ਤਾਦਾਦ ਦੇ ਵਿੱਚ ਲੋਕ ਜਿਹੜੇ ਇੱਥੇ ਨਜ਼ਰ ਆ ਰਹੇ ਆ। ਸਾਹਮਣੇ ਜਿਹੜਾ ਸਾਡੇ ਸੁਖਬੀਰ ਬਾਦਲ ਜੀ ਜਿਹੜਾ ਉਹ ਰੈਲੀ ਕਰ ਰਹੇ ਆ, ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਕਿਸ ਟਾਈਮ ਇਦਾਂ ਦਾ ਹੁੰਦਾ ਸੀ ਕਿ ਅਕਾਲੀ ਦਲ ਦੀ ਰੈਲੀ ਦੇ ਵਿੱਚ ਜਿਹੜਾ ਪੈਰ ਰੱਖਣ ਨੂੰ ਜਿਹੜਾ ਉਹ ਥਾਂ ਨਹੀਂ ਹੁੰਦਾ ਸੀ, ਖਾਲੀ ਜਿਹੜਾ ਨਜ਼ਰ ਜਿਹੜਾ ਉਹ ਸਾਰਾ ਏਰੀਆ ਜਿਹੜਾ ਉਹ ਆ ਰਿਹਾ ਵਾ। ਦੋਸਤੋ, ਇਸ ਟਾਈਮ ਅਸੀਂ ਜਿਹੜਾ ਤਰਨ ਤਾਰਨ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅਕਾਲੀ ਦਲ ਵੱਲੋਂ ਇੱਕ ਰੈਲੀ ਕੀਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਇਸ ਸਾਈਡ ਜਿਹੜਾ ਚਾਹ ਪਾਣੀ ਦਾ ਪ੍ਰੋਗਰਾਮ ਜਿਹੜਾ ਕੀਤਾ ਗਿਆ ਵਾ। ਕਿਸ ਤਰ੍ਹਾਂ ਅਕਾਲੀ ਦਲ ਦੀ ਰੈਲੀ ਦੇ ਵਿੱਚ ਸਾਰਾ ਪ੍ਰੋਗਰਾਮ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਾਹਮਣੇ ਜਿਹੜਾ ਸਾਡੇ ਸੁਖਬੀਰ ਬਾਦਲ ਜੀ ਜਿਹੜਾ ਉਹ ਰੈਲੀ ਕਰ ਰਹੇ ਆ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿਸ ਟਾਈਮ ਇਦਾਂ ਦਾ ਹੁੰਦਾ ਸੀ ਕਿ ਅਕਾਲੀ ਦਲ ਦੀ ਰੈਲੀ ਦੇ ਵਿੱਚ ਜਿਹੜਾ ਪੈਰ ਰੱਖਣ ਨੂੰ ਜਿਹੜਾ ਉਹ ਥਾਂ ਨਹੀਂ ਹੁੰਦਾ ਸੀ, ਪਰ ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਇਕੱਠ ਵੀ ਬਹੁਤ ਜਿਹੜਾ ਉਹ ਘੱਟ ਨਜ਼ਰ ਆ ਰਿਹਾ, ਪੂਰਾ ਜਿਹੜਾ ਉਹ ਖਾਲੀ ਜਿਹੜਾ ਨਜ਼ਰ ਜਿਹੜਾ ਉਹ ਸਾਰਾ ਏਰੀਆ ਜਿਹੜਾ ਉਹ ਆ ਰਿਹਾ ਵਾ। ਸਿਰਫ ਘੱਟ ਤਾਦਾਦ ਦੇ ਵਿੱਚ ਹੀ ਜਿਹੜੇ ਲੋਕ ਇੱਥੇ ਨਜ਼ਰ ਆ ਰਿਹਾ। ਝੰਡੇ ਵੀ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ, ਪੂਰਾ ਜਿਹੜਾ ਅਕਾਲੀ ਦਲ ਦੀ ਜਿਹੜੀ ਤਰਨ ਤਾਰਨ ਦੇ ਵਿੱਚ ਰੈਲੀ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਪਹਿਲਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਸੀ ਅਕਾਲੀ ਦਲ ਦੇ ਟਾਈਮ, ਪੈਰ ਰੱਖਣ ਨੂੰ ਜਿਹੜੀ ਜਗ੍ਹਾ ਨਹੀਂ ਹੁੰਦੀ ਸੀ, ਪਰ ਹੁਣ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਬਹੁਤ ਹੀ ਘੱਟ ਤਾਦਾਦ ਦੇ ਵਿੱਚ ਲੋਕ ਜਿਹੜੇ ਇੱਥੇ ਨਜ਼ਰ ਆ ਰਹੇ ਆ।